ਸਿੱਧੀ ਹੋ ਕੇ ਬਹਿ ਜਾ ਹਾਂ ਤੂੰ, ਕੀ ਇਹਨੂੰ ਫੋਨ ਵੇਖੀ ਜਾਨੀ ਆ?
ਯਾਰ ਮੰਮਾ, ਮੈਂ ਨਹੀਂ ਸ਼ਰਮਾਉਣਾ।
ਉਹ ਸਵਾਲ ਆ, ਛੇਤੀ ਆਵਾਜ਼ ਨਾ ਕਰ, ਮੁੜ ਕੇ ਤੇਰੀ ਦਾਦੀ ਨੇ ਗੁੱਸੇ ਹੋਣਾ ਈ ਓ। ਉਹਨੇ ਕਹਿਣਾ ਇਹ ਕੀ ਕੀ ਡਈ ਏ ਕਰਨ। ਤੈਨੂੰ ਪਤਾ ਤੇ ਹੈਗਾ ਵਾ ਆਪਣੀ ਦਾਦੀ ਦਾ। ਨਾ ਕਰ ਏਦਾਂ, ਨਾਲੇ ਮੂੰਹ ਮਾਂਹ ਵੀ ਧੋ ਲਿਆ ਕਰ, ਕੀ ਬਣੀ ਅੱਜ? ਕਿੱਦਾਂ ਗੰਦਾ ਕੀਤਾ ਮੂੰਹ, ਵੇਖਾਂ ਕੀ ਰੰਗ ਬਣੀ ਜਾਂਦਾ ਤੇਰਾ।
ਕੀ ਆ ਮੰਮਾ, ਮੈਨੂੰ ਗੰਦੀ ਗੰਦੀ ਕਹਿੰਦੀ ਰਹਿੰਦੀ ਆ, ਮੈਂ ਨਹੀਂ ਗੰਦੀ ਹੈਗੀ। ਨਾਲੇ ਮੈਨੂੰ ਸੋਹਣੇ ਕੱਪੜੇ ਲੱਗਦੇ ਆ, ਮੈਨੂੰ ਫਰਾਕਾਂ ਲੈ ਕੇ ਦੇ।
ਕੋਈ ਗੱਲ ਨਹੀਂ ਪੁੱਤ, ਲੈ ਦਾਂਗੇ ਫਰਾਕਾਂ। ਨਾਲੇ ਚੁੱਪ ਕਰ ਜਾ, ਤੇਰੀ ਦਾਦੀ ਨੇ ਸੁਣ ਲਿਆ ਨਾ ਤੇ ਉਹਨੇ ਹੁਣੇ ਆਣ ਕੇ ਬੋਲਣ ਡੈ ਪੈਣਾ ਇੱਥੇ।
ਨੀ ਕੀ ਗੱਲ ਆ? ਕਾਹਤੋਂ ਰੌਲਾ ਪਾਇਆ ਈ ਇੰਨਾ, ਹੈਂ? ਤੇਰੀ ਜ਼ੁਬਾਨ ਖਿੱਚ ਦੇਣੀ ਤੇਰੀ ਮੈਂ, ਜਿਹੜਾ ਤੂੰ ਸਿਰ ਤੇ ਘਰ ਚੁੱਕਿਆ ਸਾਰਾ। ਸਾਰਾ ਕਸੂਰ ਤੇ ਤੇਰਾ ਵਾ ਹੋਣੀਏ, ਤੈਨੂੰ ਨੀ ਪਤਾ ਲੱਗਦਾ ਇਹਦੀ ਜ਼ੁਬਾਨ ਵੱਢਾਂ। ਹੁਣੇ ਚੱਪਾ ਕੇ ਜੰਨੀ ਤੇ ਏਡੀ ਜ਼ੁਬਾਨ ਵਾ ਇਹਦੀ, ਉਹ ਘਰ ਦੇ ਬੂਹੇ ਤੱਕ ਆਵਾਜ਼ ਸੁਣ ਡਈ ਆ ਸਾਰੀ।
ਦੱਸ ਮੰਮੀ, ਨਿਆਣੀ ਆ, ਫਿਰ ਕੀ ਹੋ ਗਿਆ ਬੋਲਣ ਡਈ ਆ ਤੇ?
ਨਿਆਣੀ ਕਾਹਦੀ ਨਿਆਣੀ ਐ? ਮਾਰਾਂ ਵੱਟ ਕੇ ਚਪੇੜ ਇਹਦੇ ਮੈਂ ਇੱਕ। ਆ ਗੁੱਤਾਂ ਜਿਹੀਆਂ ਨੂੰ ਅੱਗ ਲਾ ਦੇਣੀ, ਸਾਰਾ ਦਿਨ ਕਰਦੀ ਰਹਿਨੀ ਆ, ਐਂ ਕਰਕੇ ਬੈਠੀ ਰਹਿਨੀ ਸਾਰਾ ਦਿਨ ਤੂੰ। ਤੇਰੇ ਕੋ ਆਹ ਨੀ ਅੱਛੀ ਲੱਗਦੀ ਸਾਰਾ ਦਿਨ। ਕਿੰਨੀ ਵਾਰੀ ਕਿਹਾ ਮੈਂ ਤੈਨੂੰ ਵੀ ਤੂੰ ਸਵੇਰੇ ਸਵੇਰੇ ਦਾ ਮੂੰਹ ਬੂਥਾ ਧੋ ਕੇ ਇਹਦਾ ਤੇ ਚੱਜ ਨਾਲ ਸਿਰ ਸੁਰ ਵਾਹ ਦਿਆ ਕਰ। ਵੇਂਹਦੀ ਕਿੱਦਾਂ ਮੇਰੇ ਵੱਲ। ਚੱਜ ਦਾ ਕੰਮ ਤਾਂ ਕੋਈ ਆਉਂਦਾ ਨਹੀਂ ਤੈਨੂੰ ਵੀ। ਜਿੱਦਾਂ ਦੀ ਆਪ ਓਦਾਂ ਦੀ ਗਾੜੀ ਧੀ ਜੰਮ ਲਈ ਆ।
ਮੰਮੀ, ਏਦਾਂ ਨਾ ਕਿਹਾ ਕਰੋ।
ਕਿੱਦਾਂ ਨਾ ਕਿਹਾ ਕਰੋ, ਕਿੱਡਾ ਮਾਈ ਮੁੰਡਾ ਬਣਾਇਆ ਵਾ ਇਹਨੇ। ਪੈਂਟਾਂ ਵੇਖ ਇਹਦੀਆਂ ਕੀ ਆਂਦੀਆਂ ਇਹਦੀਆਂ। ਦੂਜੇ ਕੱਪੜੇ ਨੀ ਪੈਂਦੇ ਤੇਰੇ ਕੋ?
ਤੇ ਤੁਸੀਂ ਲੈ ਕੇ ਨਹੀਂ ਦਿੰਦੇ ਤੇ ਮੈਂ ਉਹਨੂੰ ਪਾਵਾਂ ਕੀ? ਆ ਕੋਈ ਆਇਆ ਗਿਆ ਦਿੱਤਾ ਕਿਸੇ ਨੇ, ਉਹੀ ਪਾਉਨੇ ਆ ਉਹਨੂੰ।
ਵੇਖ ਜ਼ਬਾਨ ਵੇਖ ਇਹਦੀ, ਕਿਹੜਾ ਆਇਆ ਗਿਆ ਦਿੰਦਾ? ਤੇਰੀ ਮਾਂ ਨੇ ਦਿੱਤੇ ਹੋਣੇ ਆ, ਹਨਾ? ਭੁੱਖ ਨੰਗਾ ਨੇ, ਜਿੰਨਾ ਕੋ ਹੈ ਹੀ ਕੁਛ ਨਹੀਂਗਾ।
ਤੁਸੀਂ ਉਹਨਾਂ ਦੇ ਪਿੱਛੇ ਕਿਉਂ ਪਏ ਰਹਿੰਦੇ ਜੇ?
ਪੈਣਾ
ਲੈ ਕੇ ਤੇ ਆਉਂਦੇ ਆ ਜੋ ਕੁਛ ਹੁੰਦਾ ਉਹਨਾਂ ਕੋਲ।
ਖੇਹ ਲਿਆਉਂਦੇ ਆ। ਕਦੀ ਦਿੱਤਾ ਸੂਟ ਅਜੇ ਤੱਕ? ਕੱਲੀ ਕੱਲੀ ਦੋਹਤੀ ਉਹਨਾਂ ਦੀ, ਹੈਂ?
ਲੈ ਕੇ ਤੇ ਆਉਂਦੇ ਆ, ਤੁਸੀਂ ਕਦੀ ਨਾ ਕਰਨਾ ਫਿਰ ਉਹਨਾਂ ਨੂੰ ਕੋਈ ਦਿੱਤਾ ਵਾ?
ਨੀ ਘਰੋਂ ਪਾ ਕੇ ਤੇ ਨਾ ਫੇਰ ਉਹਨਾਂ ਦਾ, ਨੰਗਾਂ ਦਾ। ਨਾ ਮੈਂ ਉਹਨਾਂ ਨੂੰ ਜਾਣਦੀ ਨਾ ਉਹ ਕੀ ਚੀਜ਼ਾਂ ਵਾ। ਮੂੰਹ ਕਿੱਦਾਂ ਬਣਾ ਬਣਾ ਵੇਂਹਦੀਆਂ ਮਾਵਾਂ ਧੀਆਂ ਮੇਰੇ ਵੱਲ। ਆਹ ਵੇਖ ਜਿੱਦਾਂ ਬੜਾ ਡਰ ਲੱਗਦਾ ਹੁੰਦਾ ਇਹਨੂੰ ਮੇਰੇ ਕੋ। ਇਹਨੂੰ ਤਾਂ ਮੇਰਾ ਜੀ ਕਰਦਾ ਉਹਨੂੰ ਮਾਰ ਛੱਡਾਂ ਫੜ ਕੇ ਇਹਨੂੰ ਮੈਂ।
ਹੱਦ ਹੋ ਗਈ ਅੰਮੀ ਜੀ, ਨਿਆਣੀ ਆ, ਕੀ ਕਰਦੇ ਜੇ ਤੁਸੀਂ?
ਦਾਦੀ ਅੰਮਾ, ਨਾਲੇ ਤੁਸੀਂ ਮੇਰੇ ਨਾਲ ਪਿਆਰ ਕਿਉਂ ਨਹੀਂ ਕਰਦੇ? ਸਾਡੇ ਸਕੂਲ ਤੇ ਇੱਕ ਕੁੜੀ ਤੇ ਉਹਦੀ ਦਾਦੀ ਉਹਦੇ ਨਾਲ ਬੜਾ ਪਿਆਰ ਕਰਦੀ।
ਹਾਂ, ਵੱਡੀ ਦਾਦੀ ਵਾਲੀ। ਚੁੱਪ ਕਰਕੇ ਬਹਿ ਜਾ। ਜੱਦੀ ਪਿਆਰ ਦੀ, ਕਰਦੀ ਆ ਤੈਨੂੰ ਪਿਆਰ ਮੈਂ। ਕਾਲੀ ਮਾਂ ਦੀ ਕਾਲੀ ਧੀ। ਸੁਣ ਲੈ ਮੇਰੀ ਗੱਲ, ਜ਼ਬਾਨ ਤੇ ਕੰਟਰੋਲ ਕਰ ਲਾ, ਤੇਰੀ ਜੰਮਦੀ ਦੀ ਜ਼ਬਾਨ ਨਿਕਲ ਆਈ ਗਿੱਠ ਲੰਮੀ। ਖਿੱਚ ਦਊਂਗੀ ਮੈਂ ਮਾਵਾਂ ਧੀਆਂ ਦੀ।
ਤੇ ਦੱਸ ਮੰਮੀ, ਕੀ ਆਂਦੀ ਆ ਉਹ ਤੁਹਾਨੂੰ, ਨਿਆਣੀ ਆ ਉਹ।
ਮੈਨੂੰ ਨੀ ਚੰਗੀ ਲੱਗਦੀ ਤੇਰੀ ਕੁੜੀ, ਠੀਕ ਆ ਨਾ?
ਕੰਟਰੋਲ 'ਚ ਰੱਖਿਆ ਕਰ, ਸਾਂਭ ਕੇ ਰੱਖ ਇਹਨੂੰ।
ਹੱਦ ਹੋ ਗਈ ਆ ਤੁਹਾਡੇ ਵਾਲੀ, ਮਾਸਾ ਕੁ ਜਿੰਨਾ ਤੁਸੀਂ ਇਦਾਂ ਕਰਦੇ ਜੇ।
ਕਰਦੀ ਆ ਮਾਸਾ ਕੁ ਜਿੰਨੀ ਨਾਲ ਮੈਂ, ਜਿੱਦਾਂ ਦੀ ਤੂੰ ਆਪ ਵਾ ਨਾ, ਉਦਾਂ ਦੀ ਉਹਨੂੰ ਗਜਾ ਲਿਆ ਵਾ।
ਤੁਹਾਡੀ ਵੀ ਤਾਂ ਧੀ ਹੈਗੀ ਆ, ਉਹਨਾਂ ਤੁਸੀਂ ਇਦਾਂ ਨਹੀਂ ਕਰਦੇ।
ਨੀ ਖਬਰਦਾਰ ਜੇ ਮੇਰੀ ਧੀ ਦਾ ਨਾਂ ਲਿਆ ਤੇ, ਜ਼ਬਾਨ ਕੱਢ ਦੂੰ ਬਾਹਰ ਤੇਰੀ ਮੈਂ। ਮੇਰੀ ਧੀ ਵਰਗਾ ਕਿੰਨੇ ਹੋ ਜਾਣਾ ਵਾ? ਲਿਸ਼ਕਦੀ ਆ ਅਗਲੀ ਦੂਰੋਂ ਬੈਠੀ।
ਅਕਲ ਤੇ ਉਹਨੂੰ ਵੀ ਹੈ ਨਹੀਂ ਆ ਮਾਸਾ।
ਆ ਚੁੱਪ ਕਰ ਜਾ, ਚਪੇੜ ਮਾਰੂ ਤੇਰੇ ਬੂਥੇ ਤੇ ਵੀ ਰੱਖ ਕੇ ਇੱਕ ਮੈਂ। ਅਕਲਾਂ ਲੱਗੀ ਨੌਲਣ ਮੇਰੀ ਧੀ ਦੀਆਂ। ਮੇਰੀ ਧੀ ਵਰਗਾ ਕਿੰਨੇ ਬਣ ਜਾਣਾ ਵਾ, ਹੈਂ? ਚੰਨ ਵਾ ਮੇਰੀ ਧੀ, ਗੱਲਾਂ ਨਾ ਬਹੁਤੀਆਂ ਕਰ। ਬਦ ਸ਼ਕਲਾਂ ਨਾ ਹੋਣ ਤੇ ਮੇਰੀ ਧੀ ਦੇ ਮਿਹਣੇ ਮਾਰਨ ਡੈ ਪੈਂਦੀ, ਹੋਰ ਨੀ ਕੁਛ ਲੱਭਦਾ ਇਹਨੂੰ ਤੇ। ਉਹਦੇ ਪਤਾ ਨੀ ਕਿਉਂ ਪੇਸ਼ ਪਈ ਏਡੀ।
ਤੇ ਤੁਸੀਂ ਵੀ ਮੇਰੀ ਧੀ ਦੇ ਪੇਸ਼ ਪਏ ਜੇ।
ਮੰਮਾ, ਦਾਦੀ ਨੂੰ ਕਹੋ ਨਾਲੇ ਮੇਰੀ ਸਕੂਲ ਦੀ ਫੀਸ ਤਾਰ ਦਿਓ।
ਇੱਧਰ ਆ, ਤੇਰੀ ਫੀਸ ਮੈਂ ਤਾਰਾਂ ਤੇਰੀ ਫੀਸ, ਹੈਂ? ਕਿੱਡੀ ਫੀਸ ਦੀ ਅੱਗ ਲੱਗੀ, ਕਿੱਡੀ ਇਹਨੇ ਮੈਡਮ ਬਣਨਾ ਵਾ। ਨਾ ਕਾਨਵੈਂਟ ਸਕੂਲ ਪਾਉਣ ਦੀ ਅੱਗ ਲੱਗ ਗਈ, ਤੇਰੇ ਕੋਲ ਸਰਕਾਰੀ ਸਕੂਲੇ ਨਾ ਪਾਈ ਗਈ। ਇੱਕ ਤੇ ਮੇਰੇ ਮੁੰਡੇ ਨੂੰ ਬੜਾ ਹੱਥਾਂ 'ਚ ਲਿਆ ਵਾ ਤੂੰ ਕਲੈਣੀਏ, ਕਿ ਉਹਨੂੰ ਪੰਪ ਦੇ ਦੇ ਕੇ ਨਾ ਤੇ ਸਾਰੇ ਕੰਮ ਕਰਾਉਣੀ ਉਹਦੇ ਕੋਲੋਂ, ਹੈਂ? ਅੰਦਰ ਖਾਤੇ ਵੜ ਵੜ ਕੇ ਸਮਝਾਉਂਦੀ ਰਹਿਨੀ, ਉਹਦੇ ਕੰਨਾਂ 'ਚੋਂ ਮਾਰਦੀ ਰਹਿਨੀ ਫੂਕਾਂ, ਆਹ ਕੰਮ ਕਰ ਲਾ, ਆਹ ਕੰਮ ਕਰ ਲਾ, ਤੇ ਆਪ ਚੰਗੀ ਭਲੀ ਰਹਿੰਦੀ ਆ। ਮੇਰੇ ਮੁੰਡੇ ਨੂੰ ਤੂੰ ਉਂਗਲਾਂ ਤੇ ਨਚਾਉਂਦੀ ਆ ਤੂੰ ਹੁਣੋਂ।
ਤੇ ਦੱਸ ਮੈਂ ਉਹਨੂੰ ਕੀ ਕਹਿਨੀ ਆ? ਉਹਨੂੰ ਨੀ ਆਪਣੀ ਧੀ ਦਾ ਫਿਕਰ ਹੈਗਾ?
ਬੜਾ ਫਿਕਰ ਧੀ ਦਾ। ਧੀ ਨੇ ਵੇਖੀ ਹਾਂ ਕਿੱਡੀ ਵੱਡੀ ਮੈਡਮ ਲੱਗਣਾ ਵਾ, ਹੈਂ? ਕਾਨਵੈਂਟ ਸਕੂਲ ਤੋਂ ਥੱਲੇ ਸਾਹ ਨਹੀਂ ਲੈਂਦੀ ਏ।
ਤੇ ਦੱਸ ਮੰਮੀ, ਉਹਦੀ ਕਿਸਮਤ ਜੋ ਹੋਇਆ ਉਹਨੇ ਬਣ ਹੀ ਜਾਣਾ ਵਾ।
ਉਹ ਦਿਖਦੀ ਏ ਕਿਸਮਤ, ਜਿੱਦਾਂ ਦੀ ਤੇਰੀ ਓਦਾਂ ਦੀ ਇਹਦੀ। ਹੋਰ ਇਹਦੀ ਕਿਸਮਤ ਨੂੰ ਕੀ ਅੰਬ ਲੱਗੇ ਆ? ਜਾਣਨੀ ਆ ਸਭ ਕੁਛ ਮੈਂ। ਆਪਣੀ ਜ਼ਬਾਨ ਕੰਟਰੋਲ 'ਚ ਰੱਖਿਆ ਕਰ ਚੰਗਾ, ਤੇ ਇਹਨੂੰ ਨਾ ਮੇਰੀ ਨਜ਼ਰਾਂ ਤੋਂ ਦੂਰ ਰੱਖਿਆ ਕਰ, ਮੈਨੂੰ ਬੜੀ ਬੁਰੀ ਲੱਗਦੀ ਓਏ। ਨਾ ਕੋਈ ਕੰਮ ਨਾ ਕਾਰ, ਲੈ ਕੇ ਸੋਫੇ ਬਹਿ ਜਾਂਦੀ, ਉਹਦਾ ਝਾਟਾ ਵਾਹੁਣ ਡੈ ਪੈਂਦੀ ਉਹਦਾ। ਉਹ ਵੀ ਗਾੜੀ ਏਦਾਂ ਡਿੰਗਦੀ ਜਿੱਦਾਂ ਪਤਾ ਨੀ ਕਿੰਨੇ ਕੁ ਗਾੜੀ ਇਹਦਾ ਮਾੜਾ ਹਾਲ ਕਰਦੀ ਹੁੰਦੀ ਇਹਦਾ। ਆਪਣੀ ਨਾ ਜ਼ੁਬਾਨ ਅੰਦਰ ਰੱਖਿਆ ਕਰ। ਉੱਠ ਕੇ ਨਾ ਤੇ ਲੰਗਰ ਪਾਣੀ ਪਕਾ ਲਾ ਤੂੰ ਵੀ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਮੰਮਾ, ਦਾਦੀ ਮੈਨੂੰ ਕਿਉਂ ਨੀ ਪਿਆਰ ਕਰਦੀ?
ਕੋਈ ਨਾ ਪੁੱਤ, ਕਰਦੀ ਆ, ਓਦਾਂ ਹੀ ਕਰਦੀ ਆ ਉੱਤੋਂ ਉੱਤੋਂ ਏਦਾਂ, ਉਹ ਪਿਆਰ ਤੈਨੂੰ ਕਰਦੀ ਆ ਉਹ, ਠੀਕ ਆ?
ਨਹੀਂ ਮੰਮਾ।
ਕੋਈ ਗੱਲ ਨਹੀਂ ਪੁੱਤ, ਨਹੀਂ ਕਰਦੀ ਫਿਰ ਵੀ ਤੇ ਮੈਂ ਹੈਗੀ ਆ ਨਾ, ਤੈਨੂੰ ਪਿਆਰ ਕਰਦੀ ਆ, ਤੇਰੇ ਪਾਪਾ ਵੀ ਕਰਦੇ ਆ। ਕੋਈ ਗੱਲ ਨੀ ਗੀ, ਆਪੇ ਉਹਨੇ ਵੀ ਕਰਿਆ ਕਰਨਾ ਵਾ ਪਿਆਰ ਤੈਨੂੰ। ਉਹ ਓਦਾਂ ਹੀ ਝਿੜਕਦੀ ਰਹਿੰਦੀ ਆ ਵੀ ਚੱਲ ਹਨਾ, ਕੋਈ ਗੱਲ ਨੀ, ਨਿਆਣੀ ਆ, ਫਿਰ ਕੀ ਆ। ਜਦੋਂ ਵੱਡੀ ਹੋ ਗਈ ਨਾ, ਉਹਨੇ ਆਪੇ ਤੈਨੂੰ ਪਿਆਰ ਕਰਿਆ ਕਰਨਾ ਵਾ, ਠੀਕ ਆ? ਚੁੱਪ ਕਰ ਜਾ ਮੇਰਾ ਪੁੱਤ, ਚੁੱਪ।
ਨੀ ਮੈਨੂੰ ਪੈਸੇ ਮਿਲ ਗਏ।
ਨੀ ਕਾਲੋ, ਕਾਲੋ ਟੂ, ਇੱਧਰ ਆ ਹਾਂ, ਕਿੱਥੇ ਚੱਲੀ ਆ?
ਕੀ ਆ ਭੂਆ, ਮੈਨੂੰ ਕਾਲਾ ਟੂ ਟੂ ਕਹਿੰਦੀ ਰਹਿੰਦੀ ਆ।
ਤੇ ਕਾਲੋ ਨੂੰ ਕਾਲੋ ਟੂ ਨਾ ਕਵਾਂ ਤੇ ਕੀ ਕਵਾਂ? ਜ਼ੁਬਾਨ ਤੇਰੀ ਬੜੀ ਚੱਲਦੀ ਆ, ਕਿੱਦਾਂ ਭੌਂਕਦੀ ਆ ਅੱਗੋਂ। ਚੱਲ, ਤੈਨੂੰ ਕਿੰਨੀ ਵਾਰ ਕਿਹਾ ਬਾਹਰ ਨਹੀਂ ਜਾਣਾ, ਕੀ ਕਰਨ ਚੱਲੀ ਬਾਹਰ ਤੂੰ?
ਮੈਂ ਚੀਜ਼ੀ ਲੈਣ ਚੱਲੀ ਆ।
ਚੀਜ਼ੀ ਲੈਣ ਚੱਲੀ? ਕੋਈ ਚੀਜ਼ੀ ਨਹੀਂ ਲੈਣੀ। ਮਾਰਾਂ ਮੰਮੀ ਨੂੰ ਆਵਾਜ਼ ਮੈਂ? ਚੀਜ਼ੀ ਲੈਣ ਚੱਲੀ। ਮੰਮੀ, ਆਇਓ ਮੰਮੀ, ਜਰਾ ਇੱਧਰ ਆਇਓ ਮੰਮੀ। ਕਰਦੀ ਕੀ ਆ ਵੇ ਆ, ਬਾਹਰ ਚੱਲੀ ਆ, ਮੈਂ ਬਾਹਰ ਚੱਲੀ ਪੈਸਾ ਲੈ ਕੇ।
ਨਹੀਂ, ਕੀ ਹੋ ਗਿਆ ਹੁਣ? ਕਿੱਥੇ ਚੱਲੀ ਨੀ ਤੂੰ? ਕਿਹਨੂੰ ਪੁੱਛ ਕੇ ਚੱਲੀ ਆ? ਹੈ?
ਮੈਂ ਮੰਮਾ ਨੂੰ ਪੁੱਛ ਕੇ ਚੱਲੀ ਚੀਜ਼ੀ ਲੈਣ।
ਅੱਛਾ, ਤੇਰੀ ਏਡੀ ਹਿੰਮਤ, ਉਹੋ ਜੀ ਉਹ ਕਾਲੋ ਹੈ, ਚੁੱਪ ਕਰਕੇ ਤੇ ਹਟੀ ਨੂੰ ਤੋਰਤਾ ਵਾ। ਚੰਗੀਆਂ ਆਦਤਾਂ ਵਾ ਇਹ?
ਉੱਤੋਂ ਜ਼ਬਾਨ ਲੜਾਉਂਦੀ ਆ, ਕਹਿੰਦੀ ਮੈਨੂੰ ਕਾਲੋ ਤੂੰ ਕਿਉਂ ਕਹਿੰਨੀ ਆ?
ਅੱਛਾ, ਤੇਰੇ ਗਾੜੀ ਬੋਲਦੀ ਆ?
ਆਹੋ।
ਨੀ ਮਾਰ ਮਾਰ ਕੇ ਚਪੇੜਾਂ ਤੇਰਾ ਬੂਥਾ ਲਾਲ ਕਰ ਦੂੰ ਤੇਰਾ ਮੈਂ। ਉਹ ਬੰਦ ਰੱਖ ਆਪਣਾ, ਲੱਗੀ ਨਾ ਸਮਝ? ਮੇਰੇ ਤੋਂ ਬੁਰਾ ਕੋਈ ਨਹੀਂ ਜੇ ਮੁੜ ਕੇ ਉਹਦੇ ਗਾੜੀ ਬੋਲੀ ਤੇ। ਨਹੀਂ, ਇਹ ਤੇਰੀ ਭੂਆ ਵਾ।
ਕੀ ਆ ਦਾਦੀ, ਆ ਵੀ ਤੁਹਾਡੀ ਕੁੜੀ ਆ, ਉਹਨੂੰ ਤੁਸੀਂ ਮਾਰਦੇ ਨਹੀਂ ਤੇ ਮੈਨੂੰ ਮਾਰਦੇ ਰਹਿੰਦੇ ਆ।
ਵੇਖਾਂ ਕਿੱਦਾਂ ਮਾਂ ਵਾਂਗੂ ਜ਼ੁਬਾਨ ਲਮਕਾਈ ਇਹਨੇ, ਕਿੱਦਾਂ ਮਾਂ ਵਾਂਗੂ ਜ਼ਬਾਨਾਂ ਚਲਾਉਂਦੀ ਐ ਇਹ। ਕਿੰਨੀ ਵਾਰੀ ਕਿਹਾ ਜ਼ਬਾਨ ਨਾ ਚਲਾਇਆ
ਵੇ ਰੋਣ ਕਿੱਦਾਂ ਡਈ ਆ।
ਉਹ ਮੇਰੀ ਗੱਲ ਸੁਣੋ, ਕਾਹਦੀ ਮਾਰਨੀ ਜੀ ਕੁੜੀ ਨੂੰ ਹੈ?
ਕਰ। ਕੀ ਮਾਰਨ ਦੇ ਆ? ਚੰਗੀਆਂ ਆਦਤਾਂ ਵਾ? ਹੱਥ ਪੈਸੇ ਫੜਾਤੇ ਆ।
ਡੈਡੀ ਅੱਗੋਂ ਬੋਲਦੀ ਆ।
ਅੱਗੋਂ ਬੋਲਦੀ ਇੱਥੇ। ਕੀ ਹੋਇਆ ਪੁੱਤ?
ਦਾਦੂ ਜੀ, ਆਇਆ ਮੈਂ ਚੀਜ਼ੀ ਲੈਣ ਚੱਲੀ ਤੇ ਭੂਆ ਨੇ ਮੈਨੂੰ ਮਾਰਿਆ।
ਦਾ
ਕੀ ਮਾਰਿਆ ਭੂਆ ਨੇ? ਹੈ?
ਮੈਂ ਕਦੋਂ ਮਾਰਿਆ ਭੈਣਾ? ਮੈਂ ਤੇ ਉਦਾਂ ਹੀ ਗੱਲ ਕੀਤੀ। ਮੰਮੀ ਵੇ ਮੇਰਾ ਝੂਠਾ ਨਾਂ ਲੈ ਜਾਂਦੀ ਆ ਮਾਂ ਵਾਂਗੂ।
ਸੱਚੀ ਗੱਲ ਵਾ, ਜਿੱਦਾਂ ਦੀ ਕਾਲੋ ਆਪ ਹੀ ਨਾ, ਉਦਾਂ ਦੀ ਇਹ ਜੰਮਦੀ ਆ।
ਮੇਰੀ ਸੁਣ ਲਾ ਗੱਲ, ਤੁਸੀਂ ਨਾ ਦੋਵੇਂ ਜਾਣੀਆਂ ਨਾ ਚੱਪਣੀ ਚ ਪਾਓ ਪਾਣੀ ਤੇ ਨੱਕ ਡੋਬ ਕੇ ਮਰ ਜਾਓ, ਤੁਹਾਨੂੰ ਦੱਸਾਂ ਗੱਲ ਹੈ। ਉਹ ਨਿੱਕੀ ਜੀ ਕੁੜੀ ਦੇ ਦੁਆਲੇ ਹੋਈ ਜੇ ਕੀ ਇਹਦੀ ਚੀਜ਼ੀ ਲੈ ਆਊ ਤੇ ਹੈ
ਡੈਡੀ ਝੂਠ ਬੋਲਣ ਡਈ ਆ।
ਕਿਉਂ ਚੀਜ਼ੀ ਲੈ ਆਊ? ਆਦਤਾਂ ਚੰਗੀਆਂ।
ਤੁਹਾਡੇ ਕੋਲ ਪੈਸੇ ਲਏ ਆ, ਲਏ ਤੇ ਆਪਣੀ ਮਾਂ ਕੋਲ।
ਗੱਲ ਤੇ ਇਹ ਆ, ਕੁੜੀ ਆ, ਆਦਤਾਂ ਚੰਗੀਆਂ ਨੀ ਗੀਆਂ। ਅੱਜ ਉਹਨੂੰ ਬਾਹਰ ਫਿਰਨ ਦੀਆਂ ਆਦਤਾਂ ਪਾਤੀਆਂ ਤੇ ਫੇਰ ਸਿਰ 'ਚ ਸਵਾਹ ਸਾਡੇ ਹੀ ਪੈਣੀ ਆ।
ਚੁੱਪ ਕਰ ਜਾ, ਬਕਵਾਸ ਬੰਦ ਕਰ ਲੈ, ਤੈਨੂੰ ਦੱਸਾਂ ਨਿਆ। ਤੇ ਭਰਾ ਗਾੜੀ ਗਾੜੀ ਆ।
ਰੋਣ ਵੇ ਕਿੱਦਾਂ ਡਈ ਆ, ਅਸੀਂ ਕੁਛ ਕਿਹਾ ਵੀ ਤਾਂ ਹੀ।
ਮੇਰੀ ਗੱਲ ਸੁਣ ਕੁੜੀਏ, ਅੱਜ ਤੋਂ ਬਾਅਦ ਕੇ ਮੁੜ ਕੇ ਹੱਥ ਲਾਇਆ ਨਾ, ਤੁਹਾਨੂੰ ਦੋਵਾਂ ਨੂੰ ਘਰੋਂ ਕੱਢ ਦੂੰਗਾ, ਤੈਨੂੰ ਦੱਸਾਂਗਾ। ਜਾ ਪੁੱਤ, ਜਾ ਜੋ ਮਰਜ਼ੀ ਲੈ ਭੱਜਾ ਜਾ। ਲੋ ਜਾ ਪੁੱਤ, ਮੈਂ ਜਾਣਾ ਤੇਰੇ ਨਾਲ, ਆ ਜਾ।
ਵੇਖ ਮੰਮੀ, ਡੈਡੀ ਅਸੀਂ ਉਹਨੂੰ ਕੁਛ ਕਿਹਾ ਵੀ ਨਹੀਂ, ਬਹੁਤੇ ਹੇਜਲੇ ਬਣਦੇ ਆ।
ਪਤਾ ਕੀ ਗੱਲ ਵਾ, ਜਿੱਦਾਂ ਦੀ ਕਾਲੀ ਆਪ ਹੀ ਨਾ, ਉਦਾਂ ਦੀ ਇਹਨੂੰ ਬਣਾ ਲਿਆ ਬਣੀ ਤਣੀ ਉਹਨੇ। ਜਿੱਦਾਂ ਸਨੀ ਨੂੰ ਚੁੱਕ ਚੁੱਕ ਕੇ ਆਪਣੇ ਵੱਲ ਕਰ ਲਿਆ ਵਾ ਨਾ, ਇਹ ਵੀ ਕੁੜੀ ਕਿਤੇ ਵੱਢਣ ਵਾਲੀ ਆ। ਹੈ ਵੇਖ ਲੈ ਕਿੱਦਾਂ ਦਾਦੇ ਸਾਹਮਣੇ ਰੋ ਰੋ ਸੱਚੀ ਹੋਣ ਡਈ ਆ।
ਸਿਖਾਤਾ ਸਾਡੇ ਵੱਲੋਂ ਮੰਮੀ ਇਹਨੇ।
ਹੱਦ ਹੋ ਗਈ ਇਹਦੇ ਵਾਲੀ। ਹੈ ਅਜੇ ਨਿੱਕੀ ਜੀ ਅਜੇ ਹੈ ਕੀ ਆ, ਤੇ ਕੱਲ ਨੂੰ ਵੱਡੀ ਹੋ ਕੇ ਪਤਾ ਨੀ ਕੀ ਕਰਨਾ ਵਾ ਇਹਨੇ।
ਭੂਆ ਨੇ ਮਾਰਿਆ ਦੱਸ, ਮੈਂ ਤੇ ਹੱਥ ਵੀ ਨਹੀਂ ਲਾਇਆ।
ਝੂਠ ਹੀ ਕਹਿਤਾ, ਮਾਰੀਆਂ ਤੇ ਮੈਂ ਹੀ ਦੋ। ਮੇਰਾ ਨੀ ਨਾ ਨਾਂ ਲਾਉਂਦੀ, ਡਰਦੀ ਮੇਰੇ ਕੋਲ ਤੇ ਡਰਦੀ ਆ।
ਇਹ ਕਾਲੋ ਵਰਗੀ ਆ ਸੇਮ ਮੰਮੀ, ਕਾਲੋ ਟੂ ਐਵੇਂ ਤੇ ਨਹੀਂ ਮੈਂ ਇਹਨੂੰ ਕਹਿੰਦੀ ਹੈ ਹੀ ਕਾਲੋ ਟੂ ਆ।
ਉਹੋ ਹੀ ਆ। ਤੂੰ ਸੱਚੀ ਆ ਧੀਏ, ਹੈ ਹੀ ਕਾਲੋ ਟੂ ਆਏ। ਚੱਲ ਕੋਈ ਨੀ, ਦਫਾ ਹੋਣ ਦੇ ਇਹਨੂੰ। ਇਹਨੂੰ ਆ ਲੈਂਦੇ ਆ ਜਰਾ ਕੁ, ਦਾਦੇ ਦੇ ਨਾਲ ਤੇ ਨੀ ਬੱਝਾ ਰਹਿਣਾ, ਫਿਰ ਇਹਨੂੰ ਜਰਾ ਕੁ ਮੈਂ ਕਰਦੀ ਆ ਇਲਾਜ ਇਹਦਾ।
ਚੱਲ ਮੰਮੀ ਚੱਲੀਏ।
ਆ ਮੇਰਾ ਪੁੱਤ, ਆ ਲੈ ਚੀਜ਼ੀ ਫੜ ਲਾ, ਤੇ ਕਿਸੇ ਚੀਜ਼ ਦੀ ਲੋੜ ਹੁੰਦੀ ਆ ਨਾ ਤੇ ਮੈਨੂੰ ਦੱਸਿਆ ਕਰ। ਚਲਾ ਮੈਂ ਪੁੱਤ ਆਪਣੇ ਨੂੰ ਚੁੱਕ ਲਾਂ। ਘਰ ਜਾ ਕੇ ਨਾ ਤੇ ਰਮਾਨ ਨਾਲ ਕੱਲੀ ਬਹਿ ਕੇ ਖਾਈ ਹੈ।
ਦਾਦੂ, ਤੂੰ ਤਾਂ ਮੈਨੂੰ ਮਾਰਦਾ ਨਹੀਂ, ਦਾਦੀ ਤਾਂ ਮੈਨੂੰ ਮਾਰਦੀ ਆ।
ਤੈਨੂੰ ਤਾਂ ਮਾਰਦੀ ਆ, ਕੱਲੀ ਨਾ ਆਇਆ ਕਰ ਮੇਰਾ ਪੁੱਤ ਬਾਹਰ ਨੂੰ ਹੈ, ਨਾਲ ਕਿਸੇ ਨਾ ਕਿਸੇ ਚੀਜ਼ ਨੂੰ ਨਾਲ ਲਾਈਦਾ ਹੁੰਦਾ ਹੈ।
ਠੀਕ ਆ।
ਆਹੋ, ਤਾਂ ਕਰਕੇ ਕਹਿੰਦੀ ਆ। ਚਲਾ ਮੇਰਾ ਪੁੱਤ, ਆ ਲੈ ਮੇਰਾ ਪੁੱਤ ਖਾ ਲਾ ਹੈ। ਤੇ ਜੇ ਦਾਦੀ ਪੁੱਛੂ ਨਾ ਦਾਦਾ ਕਿੱਥੇ ਆ, ਤੂੰ ਆਖੀ ਕਿਤੇ ਘਰ ਗਿਆ ਕੰਮ ਹੈ। ਆਹੋ।
ਠੀਕ ਆ।
ਇੱਧਰ ਆ ਨੀ ਕਾਲੋ ਟੂ, ਅਪੜਾ ਇੱਧਰ ਚੀਜੀ। ਚੀਜੀ ਖਾਣ ਡਈ।
ਮੇਰੀ ਚੀਜੀ।
ਲੈ, ਮੈਂ ਤੈਨੂੰ ਦੱਸ ਮਾਰਿਆ, ਤੂੰ ਰੋਣ ਲੱਗ ਪਈ ਆ। ਚੀਜ਼ੀਆਂ ਤੂੰ ਖਾਈ ਜਾਣੀਆਂ ਵਾ, ਪੈਸੇ ਖਰਚਾਉਂਦੀ ਤੇ ਬਾਅਦ ਚ ਬਿਮਾਰ ਹੋਈ ਤੇ ਸਾਡੇ ਪੈਸੇ ਲੱਗਣੇ ਆ। ਰੋਈ ਜਾ, ਅੱਗੇ ਵੀ ਨੀ ਤੈਨੂੰ ਕੁਛ ਕਿਹਾ ਤੇ ਹੁਣ ਵੀ ਤੂੰ ਡੈ ਪਈ ਉਦਾਂ ਹੀ ਏ ਕੰਡੀ ਆ।
ਕੀ ਗੱਲ ਆ ਅਮਨ, ਕਿਉਂ ਡਈ ਉਹਨੂੰ ਰਵਾਉਣ?
ਕੀ ਹੋਇਆ ਭਾਬੀ, ਮੈਂ ਕਿਹੜਾ ਉਹਨੂੰ ਕੁਛ ਕਿਹਾ ਵਾ?
ਕਿਹਾ ਵਾ ਤੇ ਤਾਂ ਹੀ ਰੋਣ ਡਈ ਆ।
ਚੀਜ਼ੀਆਂ ਖਾਈ ਜਾਂਦੀ ਆ, ਜੇ ਬਿਮਾਰ ਹੋ ਗਈ ਪੈਸੇ ਤੇ ਸਾਡੇ ਲੱਗਣੇ ਆ ਨਾ।
ਤੇ ਨਿਆਣੀ ਆ ਤੇ ਉਹਨੇ ਖਾਣੀ ਨੀ ਗੀ।
ਨਿਆਣੀ ਆ, ਸਾਰਾ ਦਿਨ ਤੇ ਚਰਦੀ ਰਹਿੰਦੀ ਆ ਉਹ।
ਤੁਹਾਨੂੰ ਮੈਂ ਕੁਛ ਕਹਿੰਦੀ, ਤੁਸੀਂ ਸਿਰ ਤੇ ਚੜਦੀਆਂ ਜਾਂਦੀਆਂ ਜੇ।
ਬਹੁਤੀ ਭਾਬੀ ਜ਼ੁਬਾਨ ਨਾ ਲੜਾਇਆ ਕਰ ਤੂੰ, ਸਿਰ ਤੇ ਚੜਦੀ ਆ ਕਹੀਂ।
ਵੀ ਤੂੰ ਵੀ ਇਸ ਘਰ ਦੀ ਧੀ ਆ, ਕੱਲ ਤੂੰ ਵੀ ਕਿਤੇ ਵਿਆਹ ਕੇ ਜਾਣਾ ਵਾ।
ਲੈ, ਇਹ ਚ ਵਿਆਹ ਕੇ ਜਾਣ ਦੀ ਕੀ ਲੋੜ ਹੋ ਗਈ?
ਤੇ ਵਿਆਹ 'ਚ ਜਾਣ ਦੀ ਲੋੜ ਨਹੀਂ ਹੋਗੀ, ਜਦੋਂ ਗਾਂਹ ਜਾ ਕੇ ਤੂੰ ਵੀ ਨਿਆਣੇ ਜੰਮਣੇ ਨਾ, ਫਿਰ ਤੈਨੂੰ ਪਤਾ ਲੱਗਣਾ ਵੀ ਕੀ ਬਣਦਾ ਹੁੰਦਾ ਵਾ।
ਜਾ ਕੰਮ ਕਰ ਜਾ ਕੇ, ਆ ਕੋਈ ਚੀਜ਼ੀ ਨਹੀਂ ਮਿਲਣੀ।
ਮੱਛਰ ਨਾ ਬਹੁਤੀ, ਕੀ ਪਤਾ ਅੱਗੋਂ ਤੈਨੂੰ ਕਿੱਦਾਂ ਦੇ ਜੀ ਮਿਲਣੇ ਅਜੇ।
ਤੂੰ ਮੇਰੀ ਨਾ ਟੈਨਸ਼ਨ ਲੈ, ਉਹਦੇ ਬਾਰੇ ਸੋਚ ਤੂੰ, ਉਹਦੀ ਟੈਨਸ਼ਨ ਲੈ ਜਿਹਨੂੰ ਪੱਕੀ ਪਿੱਠੀ ਕੀਤਾ ਤੂੰ। ਝੂਠ ਹੀ, ਤੇਰੇ ਵਾਂਗੂ ਝੂਠ ਬੋਲਦੀ ਆ। ਡੈਡੀ ਨੂੰ ਵੀ ਉਹਨੇ ਭੜਕਾਤਾ ਕਿੱਦਾਂ, ਸਾਡੇ ਦੁਆਲੇ ਕਰਾਤਾ ਮਾਵਾਂ ਧੀਆਂ ਦੇ।
ਨਿਆਣੀ ਆ, ਉਹ ਨਹੀਂ ਝੂਠ ਮਾਰਦੀ, ਚੰਗਾ?
ਆਹੋ, ਨਿਆਣੀ ਨਹੀਂ ਆ, ਝੂਠ ਹੀ ਭੂਆ ਨੇ ਇਹਨੂੰ ਕਿਹੜੇ ਫੱਟ ਮਾਰਤਾ ਸੀ।
ਤੂੰ ਕੁਛ ਕਿਹਾ ਹੋਵੇ ਤੇ ਫੇਰ ਹੀ ਉਹਨੇ ਤੈਨੂੰ ਕੁਛ ਕਿਹਾ ਵਾ।
ਮੈਂ ਕੁਛ ਨਹੀਂ ਕਿਹਾ, ਤੂੰ ਹੀ ਸਾਡੇ ਬਰਖਲਾਫ ਉਹਨੂੰ ਭੜਕਾਉਣੀ ਆ ਵੀ ਦਾਦੀ ਤੇਰੀ ਏਦਾਂ, ਭੂਆ ਤੇਰੀ ਏਦਾਂ, ਤਾਂ ਹੀ ਉਹ ਝੂਠ ਬੋਲਦੀ ਰਹਿੰਦੀ ਆ।
ਮੈਂ ਨਹੀਂ ਉਹਨੂੰ ਅਮਨ ਕੁਛ ਵੀ ਕਹਿੰਦੀ, ਠੀਕ ਆ? ਨਿਆਣਾ ਜੋ ਵੇਂਹਦਾ ਵਾ ਉਹਨੇ ਅਗਲੇ ਨੂੰ ਦੱਸਣਾ ਹੀ ਆ।
ਆਹੋ, ਬਹੁਤ ਵਹਿੰਦੀ ਆ, ਜੋ ਤੂੰ ਉਹਨੂੰ ਕਹਿਣਾ ਉਹਨੇ ਉਹੀ ਬੋਲਣਾ ਵਾ। ਦੱਸ ਨੀ ਕਿੱਥੇ ਮਾਰਿਆ ਤੈਨੂੰ ਹੁਣ ਭੌਂਕ।
ਅਕਲ ਕਰ ਲਾ ਮੈਂ ਥੋੜੀ ਜੀ, ਨਿਆਣੀ ਆ, ਕਿੱਦਾਂ ਪੈਣ ਡਈ ਉਹਨੂੰ ਤੂੰ?
ਅਕਲ ਕਰ ਲੈ, ਜੇ ਅਕਲ ਵਾਲੀ ਫਿਰ ਝੂਠ ਕਾਹਤੋਂ ਬੋਲਦੀ ਆ ਉਹ?
ਥੋੜੀ ਜੀ ਸ਼ਰਮ ਕਰ ਲਾ, ਨਾਲੇ ਵਿਆਹ ਵਿਊਹ ਕਰਵਾ ਲਾ ਹੁਣ, ਮੁੜ ਕੇ ਬੁੱਢੜੀ ਹੋ ਕੇ ਕਰਨਾ ਹੀ ਆ, ਕਿਸੇ ਨੇ ਰਿਸ਼ਤਾ ਨਹੀਂ ਲੈਣਾ ਤੇਰਾ ਮੁੜ ਕੇ।
ਆ ਕੰਮ ਕਰ ਜਾ ਕੇ, ਵਿਆਹ ਵਿਊਹ ਕਰਾ ਲਾ, ਬਹੁਤੀ ਬਣਦੀ ਆ।
ਮੁੜ ਕੇ ਕਿਸੇ ਨੇ ਪੁੱਛਣਾ ਵੀ ਨਹੀਂਗਾ ਤੈਨੂੰ।
ਤੂੰ ਵੀ ਆ ਹਾਂ ਇੱਧਰ, ਤੈਨੂੰ ਮੈਂ ਕਿੰਨਾ ਸਮਝਾਉਣੀ ਆ, ਤੂੰ ਹਟਦੀ ਕਿਉਂ ਨਹੀਂ ਗੀ? ਜੇ ਤੈਨੂੰ ਦਿੱਤੇ ਹੀ ਪੈਸੇ, ਚੀਜ਼ੀ ਲੈਣ ਜੇ ਗਈ ਹਾਂ ਤੇ ਆਣ ਕੇ ਅੰਦਰ ਖਾ ਲੈਂਦੀ ਚੁੱਪ ਕਰਕੇ। ਤੂੰ ਕੀ ਡੈਡੀ ਨੂੰ ਦੱਸਣ ਗਈ ਹਾਂ? ਤੇਰੀ ਜ਼ੁਬਾਨ ਬੰਦ ਨਹੀਂ ਰਹਿੰਦੀ?
ਮੈਂ ਇਹਨਾਂ ਨੂੰ ਨਹੀਂ ਦੱਸਣਾ, ਮੈਂ ਦਾਦੂ ਨੂੰ ਦੱਸਿਆ ਕਰਨਾ।
ਨਹੀਂ ਭੈਣੇ, ਨਾ ਦੱਸਿਆ ਕਰ, ਉਹ ਕਹਿੰਦੇ ਆ ਵੀ ਮਾਂ ਸਿਖਾਉਂਦੀ ਇਹਨਾਂ ਨੂੰ।
ਮੰਮਾ, ਮੈਂ ਨੀ ਡਰਦੀ ਉਹਨਾਂ ਤੋਂ, ਤੂੰ ਡਰਦੀ ਆ।
ਮੈਂ ਤੈਨੂੰ ਕਿੰਨੀ ਵਾਰ ਕਿਹਾ ਵੀ ਚੁੱਪ ਕਰ ਜਾ, ਮੈਂ ਚਪੇੜ ਮਾਰਨੀ ਖਿੱਚ ਕੇ ਮੂੰਹ ਤੇਰੇ।
ਕੀ ਕਰਨ ਡਏ ਹੋ? ਤੁਹਾਡਾ ਦਿਮਾਗ ਸਹੀ ਹੈਗਾ ਵਾ? ਉਹ ਸਾਰਾ ਦਿਨ ਵਿਚਾਰੀ ਨਿਆਣੀ ਝਿੜਕਾਂ ਖਾਂਦੀ ਰਹਿੰਦੀ ਆ, ਕਦੇ ਮੰਮੀ ਉਹਨੂੰ ਪੈ ਜਾਂਦੇ, ਕਦੇ ਅਮਨ, ਤੇ ਹੁਣ ਤੁਸੀਂ ਵੀ ਡਏ ਉਹਨੂੰ ਕਹਿਣ। ਤੁਹਾਨੂੰ ਕੀ ਕਹਿੰਦੀ ਆ?
ਦੱਸ ਨਾ ਮੈਂ ਕੀ ਕਰਾਂ, ਇਹ ਹੁਣ ਕਿੱਦਾਂ ਬੋਲਦੀ ਆ, ਸਤਾਉਂਦੀ ਬੜਾ ਇਹ ਵੀ। ਹੁਣ ਉਹ ਕਹਿੰਦੀ ਆ ਵਾ ਵੀ ਇਹਨੂੰ ਵੀ ਸਿਖਾਉਂਦੀ ਆ ਇਹ ਤੇ ਸਾਡੇ ਅੱਗੇ ਬੋਲਦੀ ਆ।
ਤੇ ਕੋਈ ਗੱਲ ਨਹੀਂ, ਸਗੋਂ ਚੰਗਾ ਜਵਾਬ ਦਿੰਦੀ ਆ ਨਾ ਤੇ ਉਹਨਾਂ ਨੂੰ ਵੀ ਪਤਾ ਲੱਗੇਗਾ। ਤੁਸੀਂ ਤੇ ਐਵੇਂ ਡਰਦੇ ਰਹਿੰਦੇ ਹੋ, ਨਾ ਕੁਛ ਕਿਹਾ ਕਰੋ ਕੁੜੀ ਨੂੰ ਵਿਚਾਰੀ ਨੂੰ ਐਵੇਂ। ਤੁਸੀਂ ਤੇ ਸਾਹ ਪੀਤਾ ਤੇ ਵੇਖੋ ਉਹਦੀ ਹਾਲਤ ਦੇਖੋ ਕਿੱਦਾਂ ਦੀ ਬਣਾਈ
ਤੇ ਦੱਸ ਮੈਂ ਨਾ ਕੀ ਕਰਾਂ, ਇਹਨੂੰ ਕਹਿੰਦੀ ਆ, ਮੈਨੂੰ ਗੁੱਸਾ ਚੜਦਾ ਵਾ ਫਿਰ। ਫਿਰ ਮੈਨੂੰ ਵੀ ਕਹਿੰਦੇ ਆ ਵੀ ਤੂੰ ਇਹਨੂੰ ਸਿਖਾਉਂਦੀ ਰਹਿੰਦੀ ਆ ਤੇ ਫਿਰ ਸਾਡੇ ਅੱਗੇ ਬੋਲਦੀ ਆ। ਹੁਣ ਉਹ ਸਿਆਣੀ ਆ, ਸਮਝਦੀ ਆ ਸਭ ਕੁਝ।
ਆਹੋ, ਤੇ ਉਹਨੂੰ ਸਾਰੀ ਸਮਝ ਲੱਗਦੀ, ਉਹਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਕੀ ਕਰਦੇ ਨੇ ਮੇਰੇ ਨਾਲ ਤੇ ਮੇਰੀ ਮਾਂ ਦੇ ਨਾਲ। ਤੁਸੀਂ ਐਵੇਂ ਜਾਣ ਬੁੱਝ ਕੇ ਤੁਸੀਂ ਨਾ ਉਹਨਾਂ ਮਗਰ ਲੱਗ ਕੇ ਤੇ ਇਹਨੂੰ ਕੁਝ ਕਿਹਾ ਕਰੋ। ਤੁਸੀਂ ਸਗੋਂ ਪਿਆਰ ਨਾਲ ਰੱਖਿਆ ਕਰੋ ਸਾਨੂੰ।
ਮੈਂ ਤੇ ਹੁਣ ਪਿਆਰ ਨਾਲ ਰੱਖਦੀ, ਮੈਂ ਇੰਨਾ ਕਹਿੰਦੀ ਵੀ ਉਹਨਾਂ ਅੱਗੇ ਨਾ ਬੋਲਿਆ ਕਰ, ਫਿਰ ਵੀ ਆਖਰ ਵੱਡੇ ਆ।
ਬਹੂ, ਤੂੰ ਵੀ ਨਾ ਬੋਲਿਆ ਕਰ, ਠੀਕ ਆ? ਤੈਨੂੰ ਵੀ ਮੈਂ ਕਿੰਨੀ ਵਾਰੀ ਕਿਹਾ ਵਾ, ਠੀਕ ਆ ਨਾ? ਹੁਣ ਨਹੀਂ ਬੋਲਣਾ।
ਤੂੰ ਚੁੱਪ ਕਰਕੇ ਨਾ ਤੇ ਜੇ ਤੈਨੂੰ ਕੁਝ ਕਹਿੰਦੇ ਨੇ, ਦਾਦੂ ਨੂੰ ਦੱਸਿਆ ਕਰ, ਆਪੇ ਕਲਾਸ ਲੱਗਿਆ ਕਰੂਗੀ ਇਹਨਾਂ ਦੀ।
ਵੇਖ ਨਾ ਉਹ ਕੀ ਕਹਿਣ ਡਈ ਆ ਉਹਨੂੰ, ਅੱਗੇ ਵੀ ਉਹ ਦੱਸ ਬੈਠੀ ਆ ਡੈਡੀ ਨੂੰ ਤੇ ਤਾਂ ਉਹ ਡਈਆਂ ਇਹਦੇ ਦੁਆਲੇ ਹੋਈਆਂ ਹੈਗੀਆਂ।
ਉਹ ਦੀਦੀ, ਕੁਝ ਨਹੀਂ ਹੁੰਦਾ, ਆ ਜਾ ਤੂੰ, ਐਵੇਂ ਤੁਸੀਂ ਦੀ ਹੋ।
ਦੱਸ ਹਾਂ, ਇਹ ਨਵੀਂ ਕੀ ਕਰਦੀ ਆ, ਅੱਗੇ ਨਹੀਂ ਹਟਦੀ, ਦੱਸ ਮੈਂ ਕੀ ਕਰਾਂ? ਇਹ ਦੱਸੂਗੀ ਉਹਨਾਂ ਨੇ ਫੇਰ ਨਹੀਂ ਹਟਣਾ। ਹਾਏ ਵੇ ਰੱਬਾ, ਹੁਣ ਤੇਰੀਆਂ ਮੇਰੇ ਪੇਸ਼ ਹੀ ਪੈ ਗਈਆਂ ਵਾ।
ਮਨਪ੍ਰੀਤ, ਤੂੰ ਆਈ ਆ, ਮੈਨੂੰ ਬੜਾ ਹੀ ਚਾਅ ਚੜਿਆ। ਪੇਕਿਆਂ ਵੱਲੋਂ ਤਾਂ ਕੋਈ ਵੀ ਆ ਜੇ ਤੇ ਚੰਗਾ ਹੀ ਬੜਾ ਲੱਗਦਾ ਵਾ। ਬਹੁਤ ਸੋਹਣਾ ਕੀਤਾ ਈ।
ਹੋਰ ਭੂਆ ਜੀ, ਤੁਸੀਂ ਸੁਣਾਓ, ਤੁਸੀਂ ਠੀਕ ਠਾਕ ਜੇ?
ਮੈਂ ਠੀਕ ਠਾਕ ਵਾਂ, ਜਿੱਦਾਂ ਦੀ ਹੁਣ ਹੈਗੀ ਆ ਤੈਨੂੰ ਪਤਾ ਹੀ ਆ।
ਤੇ ਨੂੰਹਾਂ?
ਨੂੰਹਾਂ ਫਿਰ ਜਾਂਦੀਆਂ ਨੇ ਨੌਕਰੀ ਤੇ, ਫਿਰ ਸਕੂਟਰੀਆਂ ਫੜਦੀਆਂ ਨੇ, ਨਾਲ ਹੀ ਨਿਆਣੇ, ਨਾਲ ਹੀ ਆਪ ਨੱਠ ਜਾਂਦੀਆਂ ਨੇ ਦੋਵੇਂ ਹੀ।
ਹੁਣ ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ, ਤੁਹਾਡੀ ਨੂੰਹ ਨੂੰ ਇੱਕ ਅੱਧੀ ਨੂੰ ਚਾਹੀਦਾ ਹੁਣ ਘਰ ਰਹਿਣਾ, ਹੁਣ ਤੁਸੀਂ ਬਜ਼ੁਰਗ ਹੋ ਗਏ ਜੇ।
ਚੱਲ ਅੱਛਾ, ਫਿਰ ਹੁਣ ਅੜੀਏ ਕਮਾਈ ਵੀ ਹੈ ਵਾ, ਜਾਂਦੀਆਂ ਨੇ ਤੇ ਪੈਸਾ ਧੇਲਾ ਲੈਂਦੀਆਂ ਨੇ ਤਨਖਾਹਾਂ।
ਉਹ ਤਾਂ ਤੁਹਾਡੀ ਗੱਲ ਠੀਕ ਆ, ਤਨਖਾਹਾਂ ਤਾਂ ਜ਼ਰੂਰੀ ਆ, ਪਰ ਇਹ ਆ ਵੀ ਘਰ ਵੀ ਰਹਿਣਾ ਇੱਕ ਜਾਣੀ ਦਾ ਜ਼ਰੂਰੀ ਆ ਨਾ ਹੁਣ।
ਚੱਲ ਕੋਈ ਨਹੀਂ ਫਿਰ, ਮੈਂ ਤਾਂ ਆਪ ਹੀ ਨਹੀਂ ਆਂਦੀ, ਮੈਂ ਆਖਾਂ ਤੇ ਖਰੇ ਰਵੇ ਕੋਈ, ਮੈਂ ਆਪ ਹੀ ਨਹੀਂ ਆਂਦੀ ਉਹਨਾਂ ਨੂੰ ਵੀ ਘਰ ਰਵੋ।
ਚਲੋ ਤੇ ਭੂਆ ਜੀ, ਮੈਂ ਆਖਣ ਡਈ ਹਾਂ ਵੀ ਮੁੰਡੇ ਨੂੰ ਰਿਸ਼ਤਾ ਕਰਾਓ ਪਿੰਦੂ ਨੂੰ ਹੁਣ।
ਅੱਛਾ।
ਹਾਂ।
ਕਿੱਦਾਂ ਦਾ ਰਿਸ਼ਤਾ ਲੱਭਦੇ ਹੋ?
ਰਿਸ਼ਤਾ ਸਾਨੂੰ ਕੁੜੀ ਸੋਹਣੀ ਚਾਹੀਦੀ ਆ, ਬਾਕੀ ਤੁਹਾਨੂੰ ਪਤਾ ਹੀ ਆ ਸਾਡੇ ਘਰ ਦਾ ਵੀ ਸਭ ਕੁਝ ਹੈਗਾ ਵਾ, ਕਿੱਲੇ ਵੀ ਚਾਰ ਹੈਗੇ ਆ।
ਕਰਦਾ ਤੇ ਨਹੀਂ ਨਾ ਮੁੰਡਾ ਅਜੇ ਕੁਝ ਨੌਕਰੀ ਨਾਕਰੀ ਕੋਈ?
ਭੂਆ ਜੀ, ਕੱਲਾ ਕੱਲਾ ਤੇ ਪੁੱਤ ਵਾ ਮੇਰਾ, ਤੇ ਮੇਰਾ ਨੀ ਜੀ ਕਰਦਾ ਨਾ ਬਾਹਰ ਘੱਲਣ ਨੂੰ ਤੇ ਨਾ ਕੋਈ ਨੌਕਰੀ ਕਰਾਉਣ ਨੂੰ। ਪੈਲੀਆਂ ਚਾਰ ਹੈਗੀਆਂ ਵਾ ਤੇ ਕੀ ਲੋੜ ਐਵੇਂ ਧੱਕੇ ਖਾਣ ਦੀ ਬਾਹਰ।
ਆਹੋ, ਚਲੋ ਇਹ ਵੀ ਗੱਲ ਤੇਰੀ ਠੀਕ ਵਾ, ਰਿਸ਼ਤਾ ਤੇ ਪੈਲੀਆਂ ਨੂੰ ਹੁੰਦਾ ਵਾ।
ਆਹ।
ਕੋਈ ਨਹੀਂ, ਫਿਰ ਮੈਂ ਭਾਲ ਕਰਾਂਗੀ ਕੋਈ ਚੰਗੀ ਕੁੜੀ ਦੀ।
ਮੈਂ ਸੋਚਣ ਡਈ ਹਾਂ ਵੀ ਕਿਸੇ ਨੂੰ ਰਿਸ਼ਤੇ ਵੱਲੋਂ ਕਵਾਂ ਤੇ ਫੇਰ ਮੈਨੂੰ ਚੇਤਾ ਆ ਗਿਆ ਵੀ ਸਾਡੀ ਤੇ ਭੂਆ ਕਰਾਉਂਦੀ ਹੁੰਦੀ ਆ, ਇਹ ਬਥੇਰੇ ਵਿਚੋਲਗਿਰੀਆਂ ਕੰਮ ਭੁਗਤਾਉਂਦੀ ਆ।
ਆ ਨਹੀਂ, ਕੋਈ ਨਹੀਂ, ਤੂੰ ਫਿਕਰ ਨਾ ਕਰ।
ਕੁੜੀ ਸੋਹਣੀ ਲੱਭੀਂ।
ਕੁੜੀ ਸੋਹਣੀ ਵੀ ਲੱਭਾਂਗੀ, ਲੰਮੀ ਵੀ ਲੱਭਾਂਗੀ।
ਆਹੋ।
ਜਵਾਨ ਹੋਵੇ ਮੁੰਡੇ ਵਾਂਗ।
ਹੋਰ।
ਨਹੀਂ, ਮੈਂ ਲੋਕਾਂ ਦੇ ਕਰਾਉਣੀ ਆ ਤੇ ਮੈਂ ਆਪਣੇ ਨਹੀਂ ਕਰਾਉਣਾ? ਮੈਂ ਕਰਾਵਾਂਗੀ ਮੁੰਡੇ ਆਪਣਿਆਂ ਨੂੰ।
ਬਾਕੀ ਤੁਹਾਨੂੰ ਪਤਾ ਹੀ ਆ, ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂਗੀ, ਸਭ ਕੁਝ ਘਰ ਹੈਗਾ।
ਚਲੋ ਉਹ ਤੇ ਹੁਣ ਦਾਜ ਤੇ ਹੁਣ ਕੋਈ ਮਨਪ੍ਰੀਤ ਲੈਂਦਾ ਹੀ ਨਹੀਂ।
ਹਾਂਜੀ।
ਚੰਗਾ ਵਾ, ਐਵੇਂ ਧੀਆਂ ਵਾ ਇਹਨੂੰ ਔਖਿਆਂ ਕਰਨਾ।
ਦਾਜ ਆਪਾਂ ਕੀ ਕਰਨਾ ਵਾ, ਆਪਾਂ ਨੂੰ ਧੀ ਪੁੱਤ ਸੋਹਣਾ ਚਾਹੀਦਾ।
ਹਾਂ, ਕੁਝ ਧੀ ਪੁੱਤ ਆਗਿਆਕਾਰ ਵੀ ਰਹੇ।
ਹੋਰ।
ਕੋਈ ਨਹੀਂ, ਤੂੰ ਇਹ ਨਾ ਫਿਕਰ ਕਰ, ਮੈਂ ਜ਼ਰੂਰ ਚਾਰਾ ਮਾਰਾਂਗੀ ਹੁਣ, ਭਾਵੇਂ ਮੈਂ ਔਖੀ ਭਾਵੇਂ ਸੌਖੀ, ਹੁਣ ਇੰਨਾ ਫਿਰਿਆ ਨਹੀਂ ਜਾਂਦਾ।
ਆ ਇਹ ਤਾਂ ਗੱਲ ਹੈਗੀ ਆ।
ਕਿਤੇ ਚਾਹ ਦਾ ਘੁੱਟ ਵੀ ਨਹੀਂ ਬਣਾਇਆ, ਸਵੇਰੇ ਸਵੇਰੇ ਤੂੰ ਠੰਡ ਚ ਆਈ ਆ, ਤੇ ਮੈਂ ਤਾਂ ਅਜੇ ਆਪ ਨਹੀਂ ਪੀਤੀ।
ਤੇ ਕੋਈ ਗੱਲ ਨਹੀਂ ਭੂਆ ਜੀ, ਇਹ ਕਿਹੜਾ ਘਰ ਬਗਾਨਾ ਵਾ, ਮੈਂ ਆਪੇ ਹੀ ਬਣਾ ਲੈਣੀ ਆ। ਤੇ ਮੈਨੂੰ ਇਹ ਦੱਸੋ, ਦੀਦੀ ਹੁਣਾਂ ਕਦੋਂ ਕੁ ਆਉਣਾ ਵਾ?
ਉਹਨਾਂ ਦਾ 3 ਦਾ ਟਾਈਮ ਹੋ ਹੀ ਜਾਂਦਾ ਜਦੋਂ ਆਉਂਦੀਆਂ ਨੇ।
ਚੱਲ ਕੋਈ ਨਹੀਂ, ਆਪਾਂ ਚਾਹ ਬਣਾ ਕੇ ਪੀਨੇ ਆ ਤੇ ਆਪੇ ਆ ਜਾਣਗੀਆਂ, ਫਿਰ ਮਿਲ ਕੇ ਜਾਊਂਗੀ ਉਹਨਾਂ ਨੂੰ।
ਆਹੋ, ਆਉਣਾ ਹੀ ਨੇ।
ਆਹੋ।
ਕੋਈ ਨਹੀਂ, ਚੱਲ ਤੂੰ ਬਣਾ ਚਾਹ ਪਾਣੀ, ਮੈਂ ਵੀ ਪੀਨੀ ਆ, ਤੂੰ ਵੀ ਪੀ।
ਚੱਲ ਠੀਕ ਆ, ਬਣਾਉਣੀ ਆ ਮੈਂ।
ਹਾਏ ਮੇਰਾ ਪੁੱਤ, ਕੀ ਕਰਨ ਡਿਆ ਮੇਰਾ ਪੁੱਤ ਅਗਮ? ਹੈਂ? ਬੜਾ ਸੋਹਣਾ ਬਣਾਉਣ ਡਿਆ ਵਾ। ਤੇ ਆ ਵੀ ਭੂਈ ਤੇਰੇ ਵਾਸਤੇ ਚੀਜ਼ੀ ਲੈ ਕੇ, ਇੱਧਰ ਆ। ਆ ਵੀ ਚੀਜ਼ੀ ਲਿਆਂਦੀ, ਖਾ ਲਾ ਤੂੰ। ਹੈਂ? ਖਾ ਲਾ। ਵੇਖ ਲੈ ਤੇਰੀ ਭੂਈ ਤੇਰੇ ਵਾਸਤੇ ਕਿੰਨਾ ਕੁਛ ਲਿਆਂਦੀ ਆ, ਹਨਾ? ਖੋਲਦਾ? ਖੋਲਦਾ ਅਗਮ? ਨਹੀਂ? ਮੈਂ ਤੈਨੂੰ ਰੋਜ਼ ਹੀ ਚੀਜ਼ੀ ਦਿੰਨੀ ਆ ਨਾ। ਆ ਵੀ।
ਇੱਧਰ ਆ ਅਗਮ ਤੂੰ। ਅਮਨ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਇਹਨੂੰ ਮਿੱਠੀਆਂ ਚੀਜ਼ਾਂ ਨਾ ਦਿਆ ਕਰ। ਆ ਫੜ ਆਪਣਾ ਮਰੁੰਡਾ। ਤੂੰ ਕੁੜੀ ਤੋਂ ਖੋਹ ਕੇ ਤੇ ਇਹਨੂੰ ਡਈ ਆ ਦੇਣ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਦੋਵਾਂ ਵਿੱਚ ਵਿਤਕਰਾ ਨਾ ਕਰਿਆ ਕਰ।
ਤੇ ਕੀ ਹੋ ਗਿਆ ਭਾਬੀ, ਇੰਨਾ ਵੀ ਨਹੀਂ ਮਿੱਠਾ ਜਿੰਨਾ ਤੁਸੀਂ ਕਹਿਣ ਡਏ ਹੋ।
ਤੇ ਜੇ ਦੋਵਾਂ ਨੂੰ ਅੱਧਾ ਅੱਧਾ ਦੇ ਦਿੰਦੀ ਤੇ ਫੇਰ? ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਉਹਦੀਆਂ ਚੀਜ਼ਾਂ ਖੋਹ ਕੇ ਅਗਮ ਨੂੰ ਨਾ ਦਿਆ ਕਰ।
ਭਾਬੀ, ਉਹ ਤੇ ਅੱਗੇ ਬਿਮਾਰ ਵਾ, ਉਹ ਜਲਦੀ ਬਿਮਾਰ ਹੋ ਜਾਂਦੀ, ਮੈਂ ਤਾਂ ਤਾਂ ਖੋਹੀ, ਬਾਅਦ ਚ ਪੈਸੇ ਤੇ ਸਾਡੇ ਲੱਗਦੇ ਆ ਦਵਾਈਆਂ ਦਵਾਈਆਂ ਵਾਸਤੇ।
ਪੈਸੇ ਲੱਗਦੇ ਨੇ ਤੁਹਾਡੇ।
ਤੇ ਫਿਰ ਕੀ ਹੋਇਆ, ਮੈਂ ਆਪਣੇ ਪੁੱਤ ਨੂੰ ਦੇਤਾ ਤੇ ਭਾਬੀ।
ਇਹ ਵੀ ਨਹੀਂ ਤੇਰਾ ਕੁਛ ਲੱਗਦਾ ਹੈਗਾ, ਜੇ ਉਹ ਨਹੀਂ ਨਾ ਤੇਰੀ ਕੁਝ ਲੱਗਦੀ, ਇਹ ਵੀ ਨਹੀਂ ਤੇਰਾ ਕੁਝ ਲੱਗਦਾ। ਮੇਰੇ ਮੁੰਡੇ ਨੂੰ ਨਾ ਹੱਥ ਲਾਇਆ ਕਰ।
ਲੈ, ਦਿਮਾਗ ਖਰਾਬ ਹੋਇਆ ਰੇ ਭਾਬੀ ਦਾ ਵੀ, ਜੇ ਉਹਦੇ ਨਾਲ ਕਰਦੇ ਆ ਤੇ ਜਾਣ ਕੇ ਉਹਨੂੰ ਲਈ ਜਾਂਦੀ ਆ ਉਦਾਂ ਹੀ।
ਕੀ ਹੋਇਆ ਪੁੱਤ?
ਵੇਖ ਲੈ ਮੰਮੀ ਨਾ ਭਾਬੀ ਦੇ ਕੰਮ ਆ। ਮੈਂ ਉਹਦੇ ਵਾਸਤੇ ਚੀਜ਼ੀ ਲੈ ਕੇ ਆਈ ਆ, ਤੇ ਮੇਰੇ ਮੁੰਡੇ ਨੂੰ ਨਹੀਂ ਚੀਜ਼ ਦੇਣੀ, ਤੂੰ ਵਿਤਕਰਾ ਕਰਦੀ ਆ ਉਹਨਾਂ 'ਚ।
ਸੜੀ ਗਈ ਐ ਇੱਥੋਂ, ਮੈਂ ਅੱਗੇ ਬੂਥਾ ਵੇਖਣ ਡਈ ਸੀ ਇਹਦਾ। ਹੈਂ? ਇਹ ਹੁਣ ਕਾਲੀ ਦੇ ਪਟੇ ਤੇ ਚੜੀ ਆ, ਇਹਦੀਆਂ ਗੱਲਾਂ ਤੋਂ ਜਾਣ ਦੇ ਕਿੱਡੀ ਬਣ ਬਣ ਬਹਿੰਦੀ ਆ।
ਮੈਨੂੰ ਵੀ ਬੜੀ ਹਵਾ ਲੱਗਦੀ ਆ ਹੁਣ।
ਹਵਾ ਲੱਗੀ ਆ ਨਾ ਇਹਦੀ, ਹਵਾ ਕੱਢਣੀ
ਇਹ ਤੇ ਮੁੰਡੇ ਲਾਗੇ ਨਹੀਂ ਹੋਣ ਦਿੰਦੀ ਹੁਣ ਸਾਨੂੰ।
ਕੋਈ ਗੱਲ ਨਹੀਂ, ਕਰ ਲੈਨੀ ਇਲਾਜ ਇਹਦਾ ਮੈਂ। ਇਹ ਜਿਹੜੀ ਆਪਣੇ ਆਪ 'ਚ ਬੜੀ ਬਣਦੀ ਆ ਨਾ, ਇਹਨੂੰ ਤੇ ਮੈਂ ਮੱਤ ਦਊਂਗੀ ਜਰਾ ਕੁ ਚੱਜ ਨਾਲ।
ਉਦਾਂ ਭਾਵੇਂ ਉਹਨੂੰ ਚੋਕਲੇਟਾਂ ਖਵਾਏ ਤੇ ਕਹਿੰਦੀ ਮਿੱਠਾ ਬੜਾ ਵਾ, ਮਿੱਠੇ ਵਾਲੀ ਚੀਜ਼ ਨਾ ਉਹਨੂੰ ਦਿਆ ਕਰ।
ਚੱਲ ਦਫਾ ਹੋਣ ਦੇ, ਤੂੰ ਕੀ ਦੇਣੀ ਆ, ਤੂੰ ਖਾ ਆਰਾਮ ਦੇ ਨਾਲ। ਆ ਜਾ, ਬਹਿ ਜਾ ਇੱਥੇ।
ਤੇ ਨਾ ਸੀ।
ਹਾਂ, ਮੈਨੂੰ ਤੇ ਆਪ ਅੱਗ ਲੱਗ ਗਈ
ਸੜੀ ਰਹਿੰਦੀ 24 ਘੰਟੇ।
ਕੋਈ ਨਹੀਂ ਪੁੱਤ, ਤੂੰ ਆਪਣਾ ਧਿਆਨ ਰੱਖਿਆ ਕਰ, ਤੂੰ ਨਾ ਇਹਨਾਂ ਦੀ ਗੱਲਾਂ 'ਚ ਪਿਆ ਕਰ। ਹਾਂ।
ਦਿਮਾਗ ਖਰਾਬ ਹੋਇਆ ਉਦਾਂ ਹੀ ਇਹਦਾ।
ਚੱਲ ਕੋਈ ਨਹੀਂ, ਖਾ ਤੂੰ, ਦਫਾ ਕਰ।
ਸਗੋਂ ਉਹਦੇ ਨਾਲ ਇੰਨਾ ਕਰਦੇ ਆ ਆਪਾਂ ਤੇ ਉਹ ਖਿੱਚ ਖਿੱਚ ਲਈ ਜਾਂਦੀ ਉਹਨੂੰ।
ਉਹ ਜਾਣ ਦੇ, ਉਹ ਕਾਲੀ ਦੇ ਕਰਕੇ ਏਦਾਂ ਕਰਦੀ ਆ, ਕਰ ਲੈਣ ਦੇ, ਕਿੰਨੇ ਕੁ ਦਿਨ ਕਰੂਗੀ।
ਕਹਿੰਦੀ ਤੂੰ ਉਹਦੇ ਕੋਲ ਖੋਹ ਕੇ ਤੇ ਉਹਨੂੰ ਦੇਂਦੀ ਆ, ਤੇ ਉਹ ਤੇ ਮੰਮੀ ਮੈਂ ਬਿਮਾਰ ਰਹਿੰਦੀ ਆ।
ਉਹ ਕੋਈ ਨਹੀਂ, ਖਾ ਤੂੰ, ਮੈਂ ਚਾਹ ਬਣਾ ਕੇ ਦਵਾਂ ਤੈਨੂੰ।
ਸਤਿ ਸ਼੍ਰੀ ਅਕਾਲ ਤਾਈ ਜੀ।
ਲੈ ਪੁੱਤਰ ਮਿਲ ਪਿਆ ਵਾ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ?
ਠੀਕ ਠਾਕ ਆ?
ਹਾਂਜੀ ਹਾਂਜੀ।
ਮੈਨੂੰ ਇਹ ਦੱਸ, ਕੋਈ ਫਸਲ ਫੁਸਲ ਬੀਜ ਲਈ ਕਣਕ?
ਉਹ ਕਣਕ ਤੇ ਬੀਜੀ ਜਾਣੀ ਜੇ ਕੱਲ ਨੂੰ ਨਾ ਮੀਂਹ ਪੈਂਦਾ ਤੇ।
ਅੱਛਾ।
ਤੇ ਹੁਣ ਚਲੋ ਦਿਹਾੜੀ ਡੰਗ ਫੇਰ ਵੇਖਣਾ ਪੈਣਾ ਵਾ। ਕੋਈ ਗੱਲ ਨਹੀਂ, ਬੀਜੀ ਜਾਣੀ ਆ। ਅਜੇ ਲੋਕੀ ਡੇ ਪੈਲੀਆਂ ਪੂਲੀਆਂ ਭਰਨ।
ਹੋਰ ਮੁਰਜੀਆ ਜੰਤ ਦੀ ਸੁਣਾ।
ਜੀਆ ਜੰਤ ਬੜੀ ਵਧੀਆ, ਠੀਕ ਠਾਕ ਮੌਜਾਂ ਲੈਣ ਡਈ ਆ।
ਵੇ ਕਿਤੇ ਕੁੜੀ ਨਹੀਂ ਮੰਗਣੀ?
ਕਰਨਾ ਤੇ ਤਾਈ ਜੀ ਹੈਗਾ ਵਾ।
ਅੱਛਾ।
ਤੇ ਵੇਖੋ ਕਿਤੇ ਜੇ ਬੰਦੇ ਚੰਗੇ ਤੇ ਦੱਸ ਪਾਓ ਕਿਤੇ ਹੈਗੇ ਤੇ।
ਵੇ ਇੱਕ ਘਰ ਤੇ ਹੈ ਈ।
ਹਾਂਜੀ।
ਤੇ ਜੀ ਬੜੇ ਚੰਗੇ ਨੇ।
ਅੱਛਾ ਜੀ।
ਤੇ ਪੈਲੀ 20 ਕਿੱਲੇ ਆਉਂਦੀ ਆ ਮੁੰਡੇ ਨੂੰ।
ਠੀਕ ਆ, ਠੀਕ ਆ, ਠੀਕ ਆ।
ਤੇ ਕੱਲਾ ਕਾਰਾ ਮੁੰਡਾ ਹੈ।
ਹਾਂ ਹਾਂ।
ਤੇ ਇਹ ਵਾ ਵੀ ਉਂਝ ਨਾ, ਚਲੋ ਕੁੜੀ ਤੇ ਮੈਂ ਵੇਖੀ ਸੀ, ਜ਼ਿਆਦਾ ਚਿੱਟਾ ਰੰਗ ਹੈ।
ਠੀਕ ਆ।
ਮੁੰਡੇ ਦਾ ਰੰਗ ਤੇ ਨਹੀਂ ਜਰਾ ਕੁ, ਕੁੜੀ ਵਰਗਾ ਨਹੀਂ, ਉਂਝ ਕਾਲਾ ਵੀ ਨਹੀਂ, ਤੇ ਕਮਾਈ ਬੜੀ ਕਰਦਾ।
ਉਹ ਗੱਲ ਤੇ ਤਾਈ ਜੀ ਇਹ ਆ, ਰੰਗ ਨੂੰ ਚੱਟਣਾ ਵਾ, ਬੰਦਾ ਤੇ ਚਾਹੀਦਾ ਵਾ ਕਮਾਈ ਕਰਨ ਵਾਲਾ, ਠੀਕ ਨਹੀਂ ਤੇ ਮਿਹਨਤੀ ਹੋਵੇ।
ਨਹੀਂ, ਕਮਾਈ ਬੜਾ ਕਰਦਾ, ਉਹ ਤੇ ਬੜੀ ਕਰਦਾ ਵਾ ਨਾ, ਰਾਤ ਦਿਨ ਆਪਣੀਆਂ ਸਾਰੀ ਪੈਲੀ ਆਪੇ ਹੀ ਇਕੱਲਾ ਹੀ ਸਾਂਭਦਾ ਵਾ।
ਠੀਕ ਆ, ਠੀਕ ਆ, ਠੀਕ ਆ।
ਮੈਂ ਤਾਂ ਨਹੀਂ ਕਰ ਛੱਡ ਚੰਗਾ ਹੀ।
ਤਾਈ ਜੀ, ਕਰਨਾ ਤੇ ਹੈਗਾ ਹੀ ਆ, ਨਾਲੇ ਤੁਸੀਂ ਕਿਹੜੀ ਕੋਈ ਮਾੜੀ ਦੱਸ ਪਾਉਣੀ ਆ ਕਿਤੇ।
ਨਾਲੇ ਪਤਾ ਕੀ ਹੈ, ਹੁਣ ਕੁੜੀ ਤੇ ਤੁਸੀਂ ਪੜ੍ਹਾਈ ਜਾਂਦੇ ਹੋ ਤੇ ਬੱਚੇ ਦੀ ਉਮਰ ਤਾਂ ਹੁੰਦੀ ਜਾਂਦੀ ਹੈ ਨਾ।
ਆਹੋ, ਹਾਂ ਤੇ ਗੱਲ ਹੈਗੀ ਆ।
ਬੱਚਾ ਟਾਈਮ ਨਾਲ ਵਿਆਹੋ ਤੇ ਸੋਹਣਾ ਲੱਗਦਾ ਵਾ।
ਹਾਂਜੀ, ਹਾਂਜੀ। ਹਾਂ ਹਾਂ।
ਤੇ ਹੁਣ ਉਹਦੀ ਉਮਰ ਹੈ, ਵਿਆਹੁਣ ਦੇ ਯੋਗ ਹੈ ਕੁੜੀ।
ਠੀਕ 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 ਠੀਕ।
ਤੇ ਹੁਣ ਤੁਸੀਂ ਰਿਸ਼ਤਾ ਕਰੋ, ਉਂਝ ਵੇਖ ਜਾਂਚ ਲਓ।
ਇਹ ਆ ਵੀ ਤਾਈ ਜੀ, ਮੁੰਡਾ ਖਾਂਦਾ ਪੀਂਦਾ ਨਹੀਂ ਕੁਛ?
ਨਾ ਨਾ, ਇਹੋ ਜਿਹੀ ਚੀਜ਼ ਦੇ ਲਾਗੇ ਨਹੀਂ ਕਿਤੇ ਜਾਂਦਾ, ਹੱਥ ਨਹੀਂ ਲਾਉਂਦਾ, ਇਹ ਮੇਰੀ ਜ਼ਿੰਮੇਵਾਰੀ ਹੈ।
ਇਹੋ ਗੱਲਾਂ ਤੋਂ ਡਰ ਆਉਂਦਾ ਵਾ ਨਾ।
ਨਹੀਂ, ਇਹ ਮੇਰੀ ਜ਼ਿੰਮੇਵਾਰੀ ਹੈ।
ਪੈਲੀ ਭਾਵੇਂ ਤਾਈ ਜੀ 100 ਕਿੱਲਾ ਹੋਵੇ, ਮੁੰਡਾ ਅੰਬਲੀ ਹੋਵੇ ਨਾ, ਤੇ ਸਭ ਕੁਝ ਮਿੱਟੀ ਹੋ ਜਾਂਦਾ ਵਾ।
ਆਹੋ, ਇਹ ਤੇ ਭਈ ਹੈ ਆ।
ਠੀਕ ਨਹੀਂ?
ਹਾਂ, ਬੜੇ ਮੁੰਡੇ ਨਸ਼ਾ ਡੇ ਨੇ ਕਰਨ, ਇਹ ਤੇ ਪਤਾ, ਪਰ ਉਹ ਬਚਿਆ ਹੈ।
ਹਾਂਜੀ, ਹਾਂਜੀ। ਚਲੋ ਕੋਈ ਨਹੀਂ, ਕਰ ਲੈਣਾ ਮੈਂ ਆਪਣੇ ਪਰਿਵਾਰ ਨਾਲ ਜਾ ਕੇ ਸਲਾਹ, ਕੀ ਕਹਿੰਦੇ ਆ। ਜਿਸ ਤਰ੍ਹਾਂ ਵੀ ਕੋਈ ਗੱਲ ਹੋਊਗੀ ਮੈਂ ਤੁਹਾਨੂੰ ਦੱਸ ਦੂੰਗਾ ਤੇ ਉਹਦੇ ਹਿਸਾਬ ਨਾਲ ਗਾੜੀ ਫਿਰ ਗੱਲ ਤੋਰ ਲਾਂਗੇ।
ਆ ਨਹੀਂ, ਬਸ ਆਪਣੇ ਘਰ ਕਰੋ ਸਲਾਹ ਪਹਿਲਾਂ ਦੋਵੇਂ ਜੀ।
ਠੀਕ ਹੈ, ਠੀਕ ਹੈ ਤਾਈ ਜੀ।
ਹਾਂ।
ਚਲੋ ਕਰਨਾ ਤੇ ਹੈਗਾ ਹੀ ਆ, ਇੰਨਾ ਚੰਗਾ ਵੀ ਚਲੋ ਤੁਸੀਂ ਕਰਾ ਦੋਗੇ ਤੇ ਇਹ ਤੋਂ ਚੰਗਾ ਕੀ ਹੋ ਸਕਦਾ ਵਾ।
ਆ ਨਹੀਂ, ਮੈਂ ਤਾਂ ਆਪਣੇ ਵੱਲੋਂ ਬੜਾ ਚੰਗਾ ਲੱਭਾ ਵਾ।
ਠੀਕ ਹੈ, ਠੀਕ ਆ। ਚਲੋ ਠੀਕ ਹੈ ਤਾਈ ਜੀ।
ਹਾਂ, ਚੰਗਾ ਪੁੱਤਰ।
ਕੋਈ ਨਹੀਂ। ਆ।